ਇਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਅਸੀਂ ਸ਼੍ਰੀ ਗੁਰੂ ਰਵਿਦਾਸ ਮੁਹੱਲਾ ਨਕੋਦਰ ਵਿਖੇ ਦੀਆਂ ਸਾਰੀਆਂ ਤਸਵੀਰਾਂ ਤੁਹਾਨੂੰ ਸਾਡੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹਾਂ। ਤੁਸੀਂ ਪਿੱਛੇ ਆਵਾਜ਼ਾਂ ਵੀ ਸੁਣ ਸਕਦੇ ਹੋ ਕਿ ਸ਼ਬਦ ਚੱਲ ਰਹੇ ਨੇ, ਸੰਗਤਾਂ ਸ਼ਾਮ ਦੀ ਫੇਰੀ ਜਿਹੜੀ ਆ ਲੈ ਕੇ ਚਾਰੋਂ ਪਾਸੇ ਜਿਹੜਾ ਆ ਸ਼ਬਦ ਕੀਰਤਨ ਜਿਹੜੇ ਆ ਚੱਲ ਰਹੇ ਆ। ਸੋ ਕਿਉਂਕਿ ਕੱਲ੍ਹ 31 ਜਨਵਰੀ ਨੂੰ ਨਗਰ ਕੀਰਤਨ ਸ਼ੋਭਾ ਯਾਤਰਾ ਪੂਰੇ ਨਕੋਦਰ ਦੇ ਵਿੱਚ ਵੱਖ-ਵੱਖ ਮੁਹੱਲਿਆਂ ਦੇ
ਸੋ ਆਪਣੇ ਦਿਲ ਦੇ ਵਿੱਚ ਨਹੀਂ ਰੱਖਣਾ, ਕੱਲ੍ਹ ਨੂੰ ਟਾਈਮ ਨਹੀਂ ਮਿਲਣਾ। ਮੈਂ ਗੋਪੀ ਨੂੰ ਪਹਿਲਾਂ ਕਹਿ ਦਿੱਤਾ, ਉੱਥੇ ਸਿਖਾਉਣਾ ਸਾਰਿਆਂ ਨੇ।
ਵੱਖ-ਵੱਖ ਮੁਹੱਲਿਆਂ ਤੋਂ ਹੁੰਦੇ ਹੋਏ
ਬਾਂਹ ਖੜੀ ਕਰਕੇ ਸਟੇਜ ਦੇ ਉੱਤੇ ਆ ਜਾਵੇ।
ਸਾਰੇ ਨਕੋਦਰ ਸ਼ਹਿਰ ਦੇ ਵਿੱਚ ਇਹ ਨਗਰ ਕੀਰਤਨ ਕੱਢੇ ਜਾਣੇ ਨੇ। ਸੋ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਉਤਸ਼ਾਹ ਬਹੁਤ ਹੈ।
ਧਰਤੀ ਤੇ ਫੇਰ ਜੰਮੀਏ, ਸਾਡੀ ਜਾਤ ਚਮਾਰ ਹੋਵੇ।
ਓ ਧਰਤੀ ਤੇ ਫੇਰ ਜੰਮੀਏ, ਸਾਡੀ ਜਾਤ ਚਮਾਰ ਹੋਵੇ।
ਬੱਲੇ ਬੱਲੇ ਜੀ ਢੋਲ ਤੇ ਨਗਾਰੇ ਵੱਜਦੇ।
ਬੱਲੇ ਬੱਲੇ।
ਇਸ ਤਰ੍ਹਾਂ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵਾਸਤੇ ਲੰਗਰ ਦੀ ਬਹੁਤ ਵਧੀਆ ਵਿਵਸਥਾ ਕੀਤੀ ਗਈ ਆ। ਕਿਤੇ ਪੇਸਟਰੀਆਂ, ਕਿਤੇ ਕੇਕ, ਚਾਹ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਦੇਖਿਆ ਜਾ ਰਿਹਾ। ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ।
ਪੱਥਰੀ ਵਾਲਿਆ ਮੇਰੇ ਅੰਦਰ ਹਨੇਰਾ, ਪੱਥਰੀ ਵਾਲਿਆ ਮੇਰੇ ਅੰਦਰ ਹਨੇਰਾ। ਬੜੀ ਮਸਤਾਨੀ ਚੜ੍ਹੀ ਬੜੀ ਮਸਤਾਨੀ, ਚੜੀ ਜਵਾਨੀ ਬੜੀ ਮਸਤਾਨੀ, ਚੜੀ ਜਵਾਨੀ ਬੜੀ ਮਸਤਾਨੀ। ਨਾਮ ਜਪਿਆ ਤੇਰਾ, ਤੇਰੇ ਅੰਦਰ ਹਨੇਰਾ। ਕਾਂਸ਼ੀ ਵਾਲਿਆ ਮੇਰੇ ਅੰਦਰ ਹਨੇਰਾ। ਕਾਂਸ਼ੀ ਵਾਲਿਆ ਤੇਰੇ ਅੰਦਰ ਹਨੇਰਾ। ਕਾਂਸ਼ੀ ਵਾਲਿਆ ਮੇਰੇ ਅੰਦਰ ਹਨੇਰਾ। ਗਈ ਜਵਾਨੀ ਆਇਆ ਬੁਢਾਪਾ, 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 ਤੇਰੇ ਅੰਦਰ ਹਨੇਰਾ। ਕਾਂਸ਼ੀ ਵਾਲਿਆ ਤੇਰੇ ਅੰਦਰ ਹਨੇਰਾ। ਕਾਂਸ਼ੀ ਕਾਂਸ਼ੀ ਵਾਲਿਆ, ਜੈ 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 ਜੈਕਾਰ ਕਾਂਸ਼ੀ ਵਾਲਿਆ, ਤੇਰੀ ਹੋ ਰਹੀ ਜੈ ਜੈਕਾਰ ਕਾਂਸ਼ੀ ਵਾਲਿਆ।
ਬਈ ਬਹੁਤ ਸੋਹਣਾ ਆਨੰਦ ਬੱਚਾ ਪਿਆ, ਪਰ ਇੱਕ ਗੱਲ ਹੈਗੀ, ਮੇਰੇ ਕਰਮਾਂ ਵਿੱਚ ਹੈ ਨਹੀਂ ਸੀ। ਸੰਦੀਪ ਤੇ ਲੱਖੀ ਉਹਨਾਂ ਦਾ, ਗੋਪੀ ਉਹਨਾਂ ਦਾ ਬਹੁਤ ਧੰਨਵਾਦ। ਮੈਂ ਤਾਂ ਘਰ ਬਹਿ ਗਿਆ ਸੀ, ਮੈਂ ਕਿਹਾ ਨਹੀਂ ਜਾਣਾ, ਪਰ ਨਹੀਂ ਜੋ
ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਆਤਿਸ਼ਬਾਜ਼ੀ, ਕਿਤੇ ਅਨਾਰ, ਕਿਤੇ ਪਟਾਕੇ ਚੱਲ ਰਹੇ ਨੇ। ਸੰਗਤਾਂ ਦੇ ਵਿੱਚ ਗੁਰੂ ਮਹਾਰਾਜ ਨੂੰ ਲੈ ਕੇ ਬਹੁਤ ਖੁਸ਼ੀ, ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਚਾਰੋਂ ਪਾਸੇ ਬਹੁਤ ਹੀ ਖੂਬਸੂਰਤ ਲਾਈਟਿੰਗ ਕੀਤੀ ਗਈ ਹੈਗੀ ਆ ਮਹੱਲੇ ਦੇ ਵਿੱਚ। ਸੋ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈਗੀ ਆ, ਤੁਹਾਨੂੰ ਸੰਗਤਾਂ ਦੇ ਵਿੱਚ ਇੱਕ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਨੂੰ ਲੈ ਕੇ ਬਹੁਤ ਹੀ ਖੁਸ਼ੀ ਨਜ਼ਰ ਆ ਰਹੀ ਆ।
ਸਾਰਿਆਂ ਨੂੰ ਬੇਨਤੀ।
ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਸੰਗਤਾਂ ਵਾਸਤੇ ਲੰਗਰ ਚਲਾਏ ਜਾ ਰਹੇ ਹੈਗੇ ਆ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ।
ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਆਤਿਸ਼ਬਾਜ਼ੀ ਜਿਹੜੀ ਆ ਬਹੁਤ ਹੀ ਵਧੀਆ ਢੰਗ ਦੇ ਨਾਲ ਕੀਤੀ ਜਾ ਰਹੀ ਹੈਗੀ ਆ। ਸੋ ਸ਼ਾਮ ਦੀ ਇਹ ਫੇਰੀ ਜਿਹੜੀ ਆ ਪੂਰੇ ਮਹੱਲੇ ਦੇ ਵਿੱਚ ਕੱਢੀ ਜਾ ਰਹੀ ਆ ਬਹੁਤ ਹੀ ਧੂਮਧਾਮ ਦੇ ਨਾਲ। ਸੋ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ।
ਲਾਵੋ ਜੀ ਉਹਦੇ ਨਾਮ ਦੇ ਜੈਕਾਰੇ।
ਬਹੁਤ ਬਹੁਤ ਮਹੱਲੇ ਦਾ ਧੰਨਵਾਦ, ਸਮੂਹ ਸੰਗਤ ਦਾ, ਜਿਹੜੇ ਕਿ ਇੰਨਾ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਜਾਗੋ 'ਚ ਸ਼ਾਮਲ ਹੁੰਦੇ। ਲੰਗਰ ਛਕਣ ਵਾਲੇ ਲੰਗਰ ਵੀ ਛਕੋ, ਪਰ ਆਨੰਦ ਮਾਣੋ ਤੁਸੀਂ। ਏਦਾਂ ਦੀ ਜਾਗੋ ਜਿਹੜੀ ਨਾ, ਇਹ ਜੱਗ ਜੀਵਿਆਂ ਦੇ ਮੇਲੇ ਹੁੰਦੇ ਆ। ਪਿਆਰੀ ਸਾਧ ਸੰਗਤ ਜੀ।
ਉਹ ਕੱਚ ਦੇ ਟੋਟਿਆਂ ਨੂੰ ਹੀਰੇ ਤਾਰ ਦਿੱਤਾ, ਕੱਚ ਦੇ ਟੋਟਿਆਂ ਨੂੰ ਹੀਰੇ ਤਾਰ ਦਿੱਤਾ। ਰਹਿਮਤਾਂ ਦੇ ਨਾਲ ਸਾਡਾ ਪੱਲਾ ਭਰ ਦਿੱਤਾ, ਰਹਿਮਤਾਂ ਦੇ ਨਾਲ ਸਾਡਾ ਪੱਲਾ ਭਰ ਦਿੱਤਾ। ਤੇਰੀ ਦੇ ਨਾਲ ਸਾਡੇ ਵੱਡੇ ਹੋ ਗਏ, ਗੁਰੂ ਸਾਡੇ ਸੰਗਾਂ ਨੂੰ ਤਾਰੇ ਲੱਗੇ ਹੋਏ ਨੇ, ਗੁਰੂ ਸਾਡੇ ਸੰਗਾਂ ਨੂੰ ਲੱਗੇ ਹੋਏ ਨੇ, ਗੁਰੂ ਸਾਡੇ ਸੰਗਾਂ ਨੂੰ ਲੱਗੇ ਹੋਏ ਨੇ।
ਓਏ ਆ।
ਹਾਂਜੀ, ਜਿਹਨਾਂ ਨੂੰ ਕਹਿਣਾ ਦਾਦਾ ਨਾਮ ਦੇ ਵਪਾਰੀ ਜਗਤੇ ਵਿਰਲੇ ਵਿਰਲੇ, ਜਗਤੇ ਵਿਰਲੇ ਵਿਰਲੇ ਜੀ, ਜਗਤੇ ਵਿਰਲੇ ਵਿਰਲੇ, ਜਗਤੇ ਵਿਰਲੇ ਵਿਰਲੇ ਜੀ, ਜਗਤੇ ਵਿਰਲੇ ਵਿਰਲੇ। ਐਸਾ ਰੰਗ ਚੜ੍ਹ ਕੇ ਦਾਤਾ, ਐਸਾ ਰੰਗ ਚੜ੍ਹ ਕੇ ਦਾਤਾ, ਐਸਾ ਰੰਗ ਚੜ੍ਹ ਕੇ ਦਾਤਾ, ਐਸਾ ਰੰਗ ਚੜ੍ਹ ਕੇ ਦਾਤਾ। ਕਦੇ ਨਾ ਜਾਵੇ ਜੋ ਉਤਰ ਕਦੇ ਨਾ ਜਾਵੇ। ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ। ਉੜਦਾ ਤੇਰੇ ਸਹਾਰੇ, ਮੈਂ ਉੜਦਾ ਤੇਰੇ ਸਹਾਰੇ, ਉੜਦਾ ਤੇਰੇ ਸਹਾਰੇ, ਮੈਂ ਉੜਦਾ ਤੇਰੇ। ਤੇਰੇ ਨਾਮ ਦੇ ਵਪਾਰੀ ਜਗਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗਤੇ ਵਿਰਲੇ ਵਿਰਲੇ। ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੋ। ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੋ। ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ। ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੋ। ਜਾਂਦੇ ਨੇ ਸਤਿਗੁਰੂ ਚੰਗੇ ਲੱਗ ਜਾਂਦੇ ਨੇ, ਚੰਗੇ ਲੱਗ ਜਾ ਕੇ ਤਾਂ ਹੀਰਾ ਲੱਭ ਜਾਂਦੇ ਨੇ। ਨਜ਼ਾਰਾ ਹੋ। ਹੀਰਾ ਦਾ ਨਜ਼ਾਰਾ ਮੇਰੇ ਸਤਿਗੁਰੂ, ਹੀਰਾ ਦਾ ਨਜ਼ਾਰਾ। ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ, ਬੜਾ ਪਿਆਰਾ। ਰਾਤ ਝਿਲਮਿਲ ਝਿਲਮਿਲ ਕਰਦੀ ਤਾਰਿਆਂ ਛੇਪਰ ਲਾਈ ਹੋਈ ਆ। ਰਾਤ ਝਿਲਮਿਲ ਝਿਲਮਿਲ ਕਰਦੀ ਤਾਰਿਆਂ ਛੇਪਰ ਲਾਈ ਹੋਈ ਆ। ਰਾਤ ਝਿਲਮਿਲ ਝਿਲਮਿਲ ਕਰਦੀ ਤਾਰਿਆਂ ਛੇਪਰ ਲਾਈ ਹੋਈ ਆ। ਝਿਲਮਿਲ ਝਿਲਮਿਲ ਕਰਦੀ ਤਾਰਿਆਂ ਛੇਪਰ ਲਾਈ ਹੋਈ ਆ। ਉੱਠ ਕੇ ਵੇਖ ਲੈ ਭਗਤਾ ਬੱਲਾਂ ਵਾਲੇ ਆਏ ਹੋਏ ਉੱਠ ਕੇ ਵੇਖ ਲੈ ਭਗਤਾ ਬੱਲਾਂ ਵਾਲੇ ਹੋਇਆ। ਉੱਠ ਕੇ ਵੇਖ ਲੈ ਭਗਤਾ ਬੱਲਾਂ ਵਾਲੇ ਹੋਇਆ। ਉੱਠ ਕੇ ਵੇਖ ਲੈ ਭਗਤਾ ਬੱਲਾਂ ਵਾਲੇ ਹੋਇਆ। ਬੱਲਾਂ ਵਾਲੇ ਆਏ ਹੋਇਆ, ਅੱਜ ਤੈਨੂੰ ਤਾਰਨ ਆਏ ਹੋਇਆ। ਬੱਲਾਂ ਵਾਲੇ ਆਏ ਹੋਇਆ, ਅੱਜ ਤੈਨੂੰ ਤਾਰਨ ਆਏ ਹੋਇਆ। ਬੱਲਾਂ ਵਾਲੇ ਆਏ ਹੋਇਆ, ਅੱਜ ਤੈਨੂੰ ਤਾਰਨ ਆਏ ਹੋਇਆ। ਬੱਲਾਂ ਵਾਲੇ ਆਏ ਹੋਇਆ, ਅੱਜ ਤੈਨੂੰ ਤਾਰਨ ਆਏ ਹੋਇਆ। ਰਾਤ ਝਿਲਮਿਲ ਝਿਲਮਿਲ ਕਰਦੀ ਤਾਰਿਆਂ ਚੈਬਰ ਲਾਈ ਹੋਈ ਆ। ਰਾਤ ਝਿਲਮਿਲ ਝਿਲਮਿਲ ਕਰਦੀ ਤਾਰਿਆਂ ਚੈਬਰ ਲਾਈ ਹੋਈ ਆ। ਰਾਤ ਝਿਲਮਿਲ ਝਿਲਮਿਲ ਕਰਦੀ ਤਾਰਿਆਂ ਚੈਬਰ ਲਾਈ ਹੋਈ ਆ। ਰਾਤ ਝਿਲਮਿਲ ਝਿਲਮਿਲ ਕਰਦੀ ਤਾਰਿਆਂ ਚੈਬਰ ਲਾਈ ਹੋਈ ਆ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ।
ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਚਾਰੋਂ ਪਾਸੇ ਰੌਣਕਾਂ ਜਿਹੜੀਆਂ ਆਤਿਸ਼ਬਾਜ਼ੀ ਹੋ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਬਹੁਤ ਹੀ ਖੁਸ਼ੀ ਬਹੁਤ ਹੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ।
ਲਾ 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 ਮਾਝੇ ਦੇ ਚਮਾਰ, ਮਾਝੇ ਦੇ ਚਮਾਰ, ਤਾੜੀਆਂ ਮਾਰੋ ਬਈ ਦੁਆਬੇ ਦੇ ਚਮਾਰ।
ਸੋ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਆ ਆਤਿਸ਼ਬਾਜ਼ੀ ਜਿਹੜੀ ਹੈ ਕੀਤੀ ਜਾ ਰਹੀ ਆ।
ਉਹ ਤਾੜੀਆਂ ਮਾਰੋ ਯਾਰ। ਤੁਸੀਂ ਨੱਚਦੇ ਰਹਿਣਾ ਅੱਜ, ਕਿਉਂਕਿ ਗੁਰੂ ਔਰ ਪ੍ਰਸ਼ਾਦਾ ਜਿਹਨਾਂ ਛਕਣਾ ਪ੍ਰਸ਼ਾਦਾ ਛਕੋ, ਜਿਹਨਾਂ ਨੱਚਣਾ ਨੱਚੋ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਹਿਸਾਬ ਦੇ ਨਾਲ
ਔਰ ਦੁਆਬੇ ਦੇ
ਜਵਾਨੀ ਬੜੀ ਮਸਤਾਨੀ, ਚੜੀ ਜਵਾਨੀ ਬੜੀ ਮਸਤਾਨੀ, ਚੜੀ ਜਵਾਨੀ ਬੜੀ ਮਸਤਾਨੀ, ਚੜੀ ਜਵਾਨੀ ਬੜੀ ਮਸਤਾਨੀ। ਨਾਮ ਜਪਿਆ ਤੇਰਾ, ਤੇਰੇ ਅੰਦਰ ਹਨੇਰਾ। ਕਾਂਸ਼ੀ ਵਾਲਿਆ ਮੇਰੇ ਅੰਦਰ ਹਨੇਰਾ। ਕਾਂਸ਼ੀ ਵਾਲਿਆ ਤੇਰੇ ਅੰਦਰ ਹਨੇਰਾ। ਕਾਂਸ਼ੀ ਵਾਲਿਆ ਮੇਰੇ ਅੰਦਰ ਹਨੇਰਾ। ਗਈ ਜਵਾਨੀ ਆਇਆ ਬੁਢਾਪਾ, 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 ਤੇਰੇ ਅੰਦਰ ਹਨੇਰਾ। ਕਾਂਸ਼ੀ ਵਾਲਿਆ ਤੇਰੇ ਅੰਦਰ ਹਨੇਰਾ।
ਆਰਜੇ ਨਿਊਜ਼, ਵਿਸ਼ਵ ਭਾਰਤੀ ਔਰ 20 ਨਿਊਜ਼ ਔਰ ਕੈਡੀ ਨਿਊਜ਼, ਇੱਕ ਵਾਰੀ ਇਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ ਯਾਰ, ਬਹੁਤ ਵਧੀਆ। ਔਰ ਸਾਡੇ ਡਾਕਟਰ ਸਾਹਿਬ ਕੁਝ ਕਹਿਣਾ ਚਾਹੁੰਦੇ, ਡਾਕਟਰ ਸਾਹਿਬ।
ਵਧਾਈਆਂ, ਮੁਬਾਰਕਾਂ ਜੀ, ਮੁਬਾਰਕਾਂ ਸਾਰਿਆਂ ਨੂੰ। ਕਿਆ ਬਾਤ ਹੈ, ਅੱਜ ਦੀ ਰੌਣਕ ਜਿਹੜੀ ਆ ਭਾਜੀ ਉਮਰ ਵਧਾਤੀ ਮੇਰੀ ਵੀ, ਔਰ ਹਮੇਸ਼ਾ ਕਰਨੀ। ਮੈਂ ਨਾ ਸਾਥੀਆਂ ਦਾ ਬਹੁਤ ਮਿਹਰਬਾਨ ਆ ਔਰ ਇਹਨਾਂ ਜਿਹੜਾ ਪ੍ਰੋਗਰਾਮ ਕੀਤਾ ਹੈਗਾ, thank you very much.
ਇੱਕ ਸਾਡੇ ਚਾਹਲ ਸਾਹਿਬ ਜਿਹੜੇ ਕੰਪਿਊਟਰ ਕੇਅਰ ਵਾਲੇ ਚਾਹਲ ਸਾਹਿਬ। ਅੱਛਾ, ਮੈਂ ਤਾਂ ਇਹ ਗੁੱਸਾ ਨਾ ਕਰਿਓ, ਮੈਂ ਬੋਰ ਨਹੀਂ ਕਰਦਾ, ਪਰ ਨੱਚਣਾ 5-7 ਘੰਟੇ ਆ, ਭਾਵੇਂ ਜਾਗੋ ਸਾਰੀ ਰਾਤ ਹੋ ਜਾਵੇ, ਜਾਣਾ ਨਹੀਂ। ਰੋਸ਼ਨ ਭਾਜੀ 2 ਮਿੰਟ ਲਈ, ਰੋਸ਼ਨ ਭਾਜੀ।
ਰਵਿਦਾਸ ਜੀ ਮਹਾਰਾਜ ਜੀ ਦੇ ਗੁਰਪੁਰਬ ਦੀ ਆਪ ਸਭ ਨੂੰ ਬਹੁਤ ਬਹੁਤ ਵਧਾਈ। ਮੈਂ ਜਦੋਂ ਦੇਖਦਾ ਇੰਨੀ ਸੰਗਤ ਨੂੰ ਤਾਂ ਮੈਂ ਸੋਚਣ ਤੇ ਮਜਬੂਰ ਹੋ ਜਾਂਦਾ ਕਿ ਮਹਾਰਾਜ ਦਾ ਜਿਹੜਾ ਬੇਗਮਪੁਰਾ ਸੀ, ਜਿਹੜਾ ਉਹਨਾਂ ਨੇ ਬੇਗਮਪੁਰੇ ਦਾ ਜਿਹੜਾ ਸੰਕਲਪ ਲਿਆ ਸੀ ਜਾਂ ਸਾਨੂੰ ਮੈਸੇਜ ਦਿੱਤਾ ਸੀ, ਇੰਨਾ ਸਾਡਾ ਲਾਣਾ ਆ ਤੇ ਕਿੱਥੇ ਰਹਿੰਦਾ ਵੋਟਾਂ ਵੇਲੇ।
ਹਾਂ, ਸਹੀ ਗੱਲ ਹੈ।
ਮੈਂ ਅੱਜ ਸਵੇਰ ਦਾ ਡੀਐਸਪੀ ਦੇ ਨਾਲ ਵੀ ਮੇਰੀ ਗੱਲ ਹੋਈ ਆ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਯਾਰ ਤੁਸੀਂ ਰੋਡ ਤਾਂ ਕਮ ਸੇ ਕਮ ਬਣਾ ਦਿਓ, ਸਵੇਰੇ ਝਾਕੀਆਂ ਨਿਕਲਣੀਆਂ, ਠੀਕ ਆ ਨਾ? ਤੇ ਹੋਰ ਵੀ ਕਈ ਜਿਹੜੇ ਸਰਕਾਰ ਦੇ ਵਿੱਚ ਸਾਡੇ ਬੰਦੇ ਬੈਠੇ ਆ, ਉਹ ਭਾਜੀ ਰੋਡ ਬਣ ਜਾਣਾ, ਬਣ ਜਾਣਾ, ਬਣ ਜਾਣਾ। ਮੈਂ ਉਹਨਾਂ ਨੂੰ ਇੱਕੋ ਬੇਨਤੀ ਕੀਤੀ, ਜਿੱਦਣ ਸਾਡੀ ਸਰਕਾਰ ਆਈ ਨਾ ਤੇ ਕਹਿਣ ਦੀ ਲੋੜ ਨਹੀਂ ਪੈਣੀ, ਸਾਲ 2 ਸਾਲ ਪਹਿਲਾਂ ਰੋਡ ਤਿਆਰ ਹੋਇਆ।
ਰੋਡ ਰਾਤੋਂ ਰਾਤ ਬਣੇ ਹੋਣਗੇ, ਜਿੱਦਾਂ ਭੈਣ ਕੁਮਾਰੀ ਮਾਇਆਵਤੀ ਨੇ ਯੂਪੀ ਦੇ ਵਿੱਚ ਰਾਤੋਂ ਰਾਤ ਸ਼ਹੀਦ ਗੋਵਰਧਨਪੁਰ ਦੇ ਵਿੱਚ ਜਿੱਥੇ ਗੁਰੂ ਮਹਾਰਾਜ ਦਾ ਜਨਮ ਹੋਇਆ, ਰਾਤੋਂ ਰਾਤ ਨਾਲੇ ਪੂਰ ਦਿੱਤੇ ਤੇ ਸਵੇਰ ਨੂੰ ਰੋਡ ਬਣੇ ਹੋਏ ਸੀ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਮੈਂ ਇਹ ਬੇਨਤੀ ਕਰੂੰਗਾ ਕਿ ਇੰਨਾ ਆਪਣੀ ਜਨਸੰਖਿਆ, ਜੇ ਅੱਜ ਚੰਨੀ ਸਾਬਕਾ ਮੁੱਖ ਮੰਤਰੀ ਰੋਂਦਾ ਨਾ ਕਿ ਸਾਡਾ ਜਿਹੜਾ ਇੰਨਾ ਲਾਣਾ, ਨਾ ਸਾਡਾ ਪ੍ਰਧਾਨ ਆ ਪੰਜਾਬ ਦਾ, ਔਰ ਨਾ ਹੀ ਸਾਡਾ ਕੋਈ ਚੰਗੇ ਅਹੁਦੇ ਤੇ ਕੋਈ ਸਾਡੇ ਸਮਾਜ ਦੇ ਵਿੱਚੋਂ ਕੋਈ ਸਾਡਾ ਜਿਹੜਾ ਵੀ ਨੁਮਾਇੰਦਗੀ ਕਰਦਾ, ਸੋ ਇਸ ਕਰਕੇ ਰੋਂਦਾ ਕਿਉਂਕਿ ਉਹਨੂੰ ਪਤਾ ਕਿ ਸਰਕਾਰਾਂ ਦਾ ਜਾਂ ਰਾਜ ਸੱਤਾ ਦਾ ਚਸਕਾ ਕੀ ਹੁੰਦਾ। ਸਾਡੇ ਲਾਣੇ 'ਚ ਇਹ ਚਸਕਾ ਨਹੀਂ ਪਿਆ। ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ ਕਿ ਜਿੱਦਣ ਤੁਹਾਨੂੰ ਲਾਣੇ ਨੂੰ ਚਸਕਾ ਪੈ ਗਿਆ ਨਾ ਸਰਕਾਰ ਬਣਾਉਣ ਦਾ, ਤੇ ਦੂਜੀ ਸਰਕਾਰ ਹੀ ਨਹੀਂ ਹੋਣੀ ਇੱਥੇ। ਸੋ ਇੰਨੀਆਂ ਬੇਨਤੀਆਂ ਦੇ ਨਾਲ ਜੈ ਭੀਮ, ਜੈ ਭਾਰਤ।
ਸੁਨੇਹਾ ਭਾਈ ਤੋਂ ਬਾਅਦ ਦੇਵਾਂਗੇ, ਗੁੱਸਾ ਨਾ ਕਰਿਓ। ਭੈਣੋ
ਰਵਿਦਾਸੀਆਂ ਦੇ
ਬੇੜੇ, ਰਵਿਦਾਸੀਆਂ ਦੇ, ਤਾੜੀ ਤਾੜੀ ਹੱਥ ਚੱਕ ਕੇ ਭਾਜੀ ਕੈਮਰੇ ਉਧਰ ਨੂੰ ਕਰ ਦਿਓ, ਕੈਮਰੇ ਉਧਰ ਨੂੰ। ਦਾਸੀਆਂ ਦੇ ਵੇੜੇ, ਓ ਰਵਿਦਾਸੀਆਂ ਦੇ ਵੇੜੇ, ਰਵਿਦਾਸੀਆਂ ਦੇ ਵੇੜੇ।
ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ। ਐਸਾ ਰੰਗ ਚੜ੍ਹ ਦੇ ਦਾਤਾ, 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 ਉਤਰ ਕਦੇ ਨਾ ਜਾਵੇ ਜੋ ਉਤਰ ਕਦੇ ਨਾ ਜਾਵੇ। ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ। ਉੜਦਾ ਤੇਰੇ ਸਹਾਰੇ ਮੈਂ, ਉੜਦਾ ਤੇਰੇ ਸਹਾਰੇ, ਉੜਦਾ ਤੇਰੇ ਸਹਾਰੇ ਮੈਂ, ਉੜਦਾ ਤੇਰੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੀ ਹੋ, ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੀ ਹੋ। ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੀ ਹੋ। ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੋ।
ਭਾਰਤ ਜੈ ਗੁਰਦੇਵ। ਮੈਂ ਬਸ 2 ਮਿੰਟ ਲਈ ਇਹ ਗੱਲ ਕਰਨੀ ਆ। ਪੰਜਾਬੀ ਦੇ ਬਹੁਤ ਸਿਰਮੌਰ ਸ਼ਾਇਰ ਹੋਏ ਆ ਬਾਬਾ ਨਜ਼ਮੀ, ਉਹਨਾਂ ਦਾ ਇੱਕ ਸ਼ੇਰ ਬਸ।
ਆਏ ਹਾਏ ਹਾਏ।
ਉਹ ਕਹਿੰਦੇ, ਅੱਗ ਵੀ ਹਿੰਮਤੋਂ ਬਹੁਤੀ ਦਿੱਤੀ ਤਾਂ ਵੀ ਭਾਂਡੇ ਪਿੱਲੇ ਰਹੇ।
ਹਾਂਜੀ ਹਾਂਜੀ ਹਾਂਜੀ।
ਅੱਗ ਵੀ ਹਿੰਮਤੋਂ ਬਹੁਤੀ ਦਿੱਤੀ ਤਾਂ ਵੀ ਭਾਂਡੇ ਪਿੱਲੇ ਰਹੇ।
ਵਾਹ ਜੀ ਵਾਹ।
ਭਾਂਬੜ ਜਿਹੀਆਂ ਧੁੱਪਾਂ ਵਿੱਚ ਵੀ ਸਾਡੇ ਲੀੜੇ ਗਿੱਲੇ ਰਹੇ।
ਓਏ ਹਾਏ ਹਾਏ, ਦਰਦ ਧੜਕਦਾ ਦਰਦ।
ਅੱਗ ਵੀ ਹਿੰਮਤੋਂ ਬਹੁਤੀ ਦਿੱਤੀ ਤਾਂ ਵੀ ਭਾਂਡੇ ਪਿੱਲੇ ਰਹੇ। ਭਾਂਬੜ ਜਿਹੀਆਂ ਧੁੱਪਾਂ ਵਿੱਚ ਵੀ ਸਾਡੇ ਲੀੜੇ ਗਿੱਲੇ ਰਹੇ। ਦੋਸ਼ ਦਿਓ ਨਾ ਝੱਖੜਾਂ ਉੱਤੇ, ਸਿਰ ਤੋਂ ਉੱਡੇ ਤੰਬੂਆਂ ਦਾ।
ਵਾਹ ਜੀ ਵਾਹ।
ਗੱਲ ਸਮਝ ਕੇ ਮੇਰੇ ਭਰਾ, ਮੇਰੀਆਂ ਭੈਣਾਂ, ਦੋਸ਼ ਦਿਓ ਨਾ ਤੰਬੂਆਂ ਉੱਤੇ, ਝੱਖੜਾਂ ਉੱਤੇ, ਝੱਖੜ ਹਨੇਰੀਆਂ, ਸਿਰ ਤੋਂ ਉੱਡੇ ਤੰਬੂਆਂ ਦਾ, ਜਿਹੜੇ ਟੈਂਟ ਉੱਡ ਜਾਂਦੇ ਆ। ਦੋਸ਼ ਦਿਓ ਨਾ ਝੱਖੜਾਂ ਉੱਤੇ, ਸਿਰ ਤੋਂ ਉੱਡੇ ਤੰਬੂਆਂ ਦਾ, ਕੀਲੇ ਠੀਕ ਨਹੀਂ ਠੋਕੇ ਖੋਰੇ, ਸਾਥੋਂ ਰੱਸੇ ਢਿੱਲੇ ਰਹੇ। ਇੱਕ ਹੋ ਜਾਓ, ਵੋਟ ਪਾ ਦਿਓ, ਹਾਥੀ ਤੇ ਰਾਜ ਆ ਜੂਗਾ।
ਹਾਂਜੀ, ਮੈਂ ਕਿ ਮੈਂ ਵੀ ਛੋਟੇ ਜਿਹਾ ਕਹਿਣਾ ਚਾਹੁੰਦਾ, ਕਿਉਂਕਿ ਲਿਖ ਨਹੀਂ ਸਕਦਾ, ਪਰ ਮੈਂ ਇੱਕ ਛੋਟੀ ਜਿਹੀ ਗੱਲ ਆ। ਮੇਰੇ ਤੋਂ ਕਈ ਬੰਦੇ ਕੈਮਰਾ ਘੁਮਾ ਲੈਂਦੇ ਜਦੋਂ ਮੇਰੀ ਸ਼ਕਲ ਦੇਖਦੇ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਹਿੰਦਾ ਕੰਨ ਖੋਲ ਕੇ ਸੁਣ ਲਓ ਗੱਲ ਮੇਰੀ, ਕੰਨ ਖੋਲ ਕੇ ਸੁਣ ਲਓ ਗੱਲ ਮੇਰੀ, ਕੋਈ ਸਾਨੂੰ ਹਿੱਕ ਨਾਲ ਲਾਉਂਦਾ ਨਾ, ਜੇ ਬਾਬਾ ਸਾਹਿਬ ਸਾਨੂੰ ਹੱਕ ਦਿਵਾਉਂਦਾ ਨਾ।
ਵਾਹ ਜੀ ਵਾਹ।
ਉਹ ਗੱਡੀਆਂ ਛੱਡੀਆਂ ਜਹਾਜ਼ ਝੂਟਣੇ ਦਾ ਇੱਕ ਪਾਸੇ।
ਹਾਂਜੀ।
ਇਹ ਗੱਡੀਆਂ ਛੱਡੀਆਂ ਜਹਾਜ਼ ਝੂਟਣ ਦਾ ਇੱਕ ਪਾਸੇ, ਕੋਈ ਅੱਧਾ ਮਰਲਾ ਵੀ ਲੈ ਪਾਉਂਦਾ ਨਾ ਜੇ ਬਾਬਾ ਸਾਹਿਬ ਸਾਨੂੰ ਹੱਕ ਦਿਵਾਉਂਦਾ ਨਾ। ਉਹ ਟੌਰ ਨਾਲ ਹਿੱਕ ਤਾਣ ਕੇ ਤੁਰਨਾ ਤੇ ਇੱਕ ਪਾਸੇ, ਟੌਰ ਨਾਲ ਹਿੱਕ ਤਾਣ ਕੇ ਤੁਰਨਾ ਤੇ ਇੱਕ ਪਾਸੇ, ਕੋਈ ਅੱਧਾ ਮਰਲਾ ਵੀ ਲੈ ਪਾਉਂਦਾ ਨਾ।
ਬਿਲਕੁਲ।
ਕਿਉਂਕਿ ਅਸੀਂ ਰਹਿਮੋ ਕਰਮ ਤੇ ਰਹਿੰਦੇ ਸੀ, ਬਾਬਾ ਸਾਹਿਬ ਦੀ ਬਦੌਲਤ ਅਸੀਂ ਮਕਾਨ ਖਰੀਦੇ ਅੱਜ।
ਬਿਲਕੁਲ।
ਕਿਉਂਕਿ ਚਮਾਰਾਂ ਦੇ ਕੋਲ ਖਰੀਦ ਨਹੀਂ ਸਕਦੇ ਸੀ।
ਹਾਂਜੀ।
ਉਹ ਕਹਿੰਦਾ ਗੱਡੀਆਂ ਛੱਡੀਆਂ ਜਹਾਜ਼ ਝੂਟਣੇ ਦਾ ਕੋਈ ਅੱਧਾ ਮਰਲਾ ਵੀ ਲੈ ਪਾਉਂਦਾ ਨਾ ਜੇ ਬਾਬਾ ਸਾਹਿਬ ਸਾਨੂੰ ਹੱਕ ਦਵਾਉਂਦਾ ਨਾ। ਉਹ ਟੌਰ ਨਾਲ ਹਿੱਕ ਤਾਣ ਕੇ ਤੁਰਨਾ ਤੇ ਇੱਕ ਪਾਸੇ, ਕੋਈ ਪਿੱਠ ਪਿੱਛੋਂ ਛਾਪੇ ਲਾਉਂਦਾ ਨਾ ਜੇ ਬਾਬਾ ਸਾਹਿਬ ਸਾਨੂੰ ਹੱਕ ਦਵਾਉਂਦਾ ਨਾ, ਜੇ ਬਾਬਾ ਸਾਹਿਬ ਸਾਨੂੰ ਹੱਕ ਦਵਾਉਂਦਾ ਨਾ।
ਹਾਂਜੀ।
ਇੰਦਰਾ ਕਦੀ ਵੀ ਰਾਜ ਨਾ ਕਰਦੀ, ਇੰਦਰਾ ਕਦੀ ਰਾਜ ਨਹੀਂ ਕਰ ਸਕਦੀ ਸੀਗੀ। ਇੰਦਰਾ ਕਦੀ ਵੀ ਰਾਜ ਨਾ ਕਰਦੀ ਜੇ ਔਰਤ ਦੀ ਵੋਟ ਮਰਦ ਬਰਾਬਰ ਬਣਾਉਂਦਾ ਨਾ, ਕਿਉਂਕਿ ਪੈਰ ਦੀ ਜੁੱਤੀ ਔਰਤ ਨੂੰ ਕਿਹਾ ਜਾਂਦਾ ਸੀ, ਸਿਰ ਦਾ ਤਾਜ ਬਣਾਇਆ ਬਾਬਾ ਸਾਹਿਬ ਨੇ, ਡਾਕਟਰ BR Ambedkar ਸਾਹਿਬ ਨੇ।
ਬਹੁਤ ਅੱਛਾ।
ਜੈ ਭੀਮ।
ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ, thank you ਜੀ।